ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਆਜੋ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਇਟਲੀ ਦੀ ਮਾਰਕੀਟ, ਜਿਹੜੀ ਕਿ ਸਟਰੀਟ ਦੇ ਵਿੱਚ ਲੱਗਦੀ, ਜਿਹਨੂੰ ਆਪਾਂ ਕਹਿੰਦੇ ਆ street market. ਜਿੱਦਾਂ ਆਪਣੇ ਇੰਡੀਆ ਦੇ ਵਿੱਚ ਮਾਰਕੀਟਾਂ ਲੱਗਦੀਆਂ ਹੁੰਦੀਆਂ ਇਦਾਂ, ਉਸੇ ਤਰ੍ਹਾਂ ਦੀ ਬਿਲਕੁਲ ਆਪਾਂ ਦਿਖਾਵਾਂਗੇ। ਆ ਦੇਖੋ, ਹਲੇ ਤਿਆਰੀ ਕਰਦੇ ਪਏ ਆ, ਸ਼ੁਰੂ ਹੀ ਕੀਤਾ ਹਲੇ, ਸਵੇਰ ਦੇ ਵੱਜ ਚੁੱਕੇ ਆ ਦਸ ਜਿਸ ਟਾਈਮ ਆਪਾਂ ਵੀਡੀਓ ਸ਼ੂਟ ਕਰਦੇ ਪਏ। ਆ ਦੇਖੋ, ਲੋਕ ਆਉਣੇ ਹੋ ਗਏ ਸ਼ੁਰੂ। ਇਦਾਂ ਹੀ ਸਾਰੇ ਪਿੰਡਾਂ 'ਚ ਲੱਗਦੀਆਂ ਹੁੰਦੀਆਂ ਮਾਰਕੀਟਾਂ। ਆਹ ਦੇਖੋ, ਇਦਾਂ ਕੋਟ ਲੱਗੇ ਹੋਏ ਵੱਡੇ ਵੱਡੇ, ਇਦਾਂ ਸ਼ੋਰੂਮਾਂ ਤੋਂ ਲਿਆ ਕੇ ਇੱਥੇ ਲਾ ਆਉਂਦੇ ਇਹ। ਆਹ ਲੱਗੀਆਂ ਹੋਈਆਂ ਆਪਣੇ ਲੈਦਰ ਦੀਆਂ ਜੈਕਟਾਂ, ਸਾਰਿਆਂ ਨੇ ਕੋਲ ਲੈਦਰ ਦੇ ਸ਼ੂ ਤੇ ਉਹ ਜੈਕਟਾਂ ਹੋਣੀਆਂ ਨਾ ਕੋਲ ਸਾਰੀਆਂ। ਇਹ ਵੀ ਇਹਨਾਂ ਕੋਲ ਆਹ ਜੈਕਟਾਂ ਆ ਗਈਆਂ ਠੰਡ ਵਾਲੀਆਂ। ਹੁਣ ਠੰਡ ਸ਼ੁਰੂ ਹੋ ਚੁੱਕੀ ਇੱਥੇ, ਹੁਣ ਜੈਕਟਾਂ ਹੀ ਮਿਲਣੀਆਂ ਸਾਰੇ ਬੰਨੇ। ਇਹ ਦੇਖੋ, ਆਹ ਦੇਖੋ, ਕਸ਼ਮੀਰ ਦਾ ਨਾਂ ਇੱਥੇ ਵੀ ਚੱਲਦਾ। ਆਹ ਦੇਖੋ, ਲਿਖਿਆ ਨਾ ਹੰਡਰਡ ਪਰਸੈਂਟ ਕਸ਼ਮੀਰ, ਕਸ਼ਮੀਰ ਕਸ਼ਮੀਰ ਦਾ ਬਣਿਆ ਸਮਾਨ ਇਹਨਾਂ ਕੋਲ ਆ ਸਾਰੇ। ਇਹਨਾਂ ਕੋਲ ਕਸ਼ਮੀਰ ਦਾ ਸਮਾਨ ਆ। ਕਸ਼ਮੀਰ ਬੜੀ ਫੇਮਸ ਆ ਆਪਣੇ ਗਰਮ ਕੱਪੜਿਆਂ ਵਾਸਤੇ। ਆ ਫਿਰ ਅੱਗੇ ਜੈਕਟ ਆ ਗਈਆਂ। ਇਹ ਆਪਣੇ ਪਾਕਿਸਤਾਨ ਵੀਰਾਂ ਦੀ ਦੁਕਾਨ ਆ। ਬਹੁਤ ਦੂਰ ਤੱਕ ਇੱਦਾਂ ਮਾਰਕੀਟ ਲੱਗੀ ਤੇ ਤੁਸੀਂ ਰਹੋ- ਲੱਗੇ ਰਹੋ ਤੇ ਜੁੜੇ ਰਹੋ ਤੁਸੀਂ ਵੀਡੀਓ ਦੇ ਨਾਲ। ਬਹੁਤ ਦੂਰ ਤੱਕ ਮਾਰਕੀਟ ਲੱਗੀ ਆ ਤੇ ਤੁਸੀਂ ਬਣੇ ਰਹੋ ਇੱਦਾਂ ਹੀ ਵੀਡੀਓ ਦੇ ਨਾਲ, ਤੇ ਆਪਾਂ ਤੁਹਾਨੂੰ ਹੋਰ ਵੀ ਸਾਰੀਆਂ ਚੀਜ਼ਾਂ ਦਿਖਾਵਾਂਗੇ, ਕਿਉਂਕਿ ਇੱਥੇ ਇਕੱਲੇ ਕੱਪੜੇ ਨਹੀਂ, ਸਾਰੇ ਘਰ ਦਾ ਪੂਰਾ ਸਮਾਨ ਮਿਲ ਜਾਂਦਾ, ਜਿੱਦਾਂ ਗਰੋਸਰੀ, ਹੋਰ ਆਪਣੇ ਚੀਜ਼ ਵਗੈਰਾ, ਵੈਜੀਟੇਬਲਸ, ਸਾਰਾ ਘਰ ਦਾ ਸਮਾਨ, ਹਾਰਡਵੇਅਰ ਦਾ ਥੋੜਾ ਬਹੁਤਾ ਸਮਾਨ। ਆਹ ਦੇਖੋ, ਇਹਨਾਂ ਦੇ ਵਿੱਚ ਆ ਵੈਨ ਵੈਨਾਂ ਦੇ ਵਿੱਚ ਪਾ ਕੇ ਕੱਪੜੇ ਲੈ ਕੇ ਆਉਂਦੇ ਜਿੱਦਾਂ ਇਹ। ਇਹ ਦੇਖੋ, ਬੈਲਟਾਂ ਵਗੈਰਾ ਆ ਗਈਆਂ, ਬੈਲਟਾਂ, ਪਰਸ। ਇਹ ਆਪਣੇ ਦੇਖੋ ਅਫਰੀਕਾ ਦੇ ਓਨਰ।
ਆ ਦੇਖੋ, ਸਾਰੇ ਜਣੇ ਸ਼ਾਪਿੰਗ ਕਰਨ ਆਏ ਆ ਇੱਥੇ। ਦੇਖੋ ਕਿੱਦਾਂ ਦੇਖਦੀਆਂ ਪਈਆਂ ਬੁੜੀਆਂ ਇੱਦਾਂ ਹੀ, ਇੱਥੇ ਦੀਆਂ ਗੋਰੀਆਂ ਦੇਖਦੀਆਂ ਪਈਆਂ ਜੈਕਟਾਂ ਤੇ ਆਪਣੇ ਨਾਲ ਨਾਲ ਮਿਊਜ਼ਿਕ ਸੁਣਦੇ ਪਏ ਆ। ਆ ਜਿਹੜੀਆਂ ਤੁਸੀਂ ਵੈਨਾਂ ਦੇਖ ਰਹੇ ਆ ਪਿੱਛੇ, ਇਹਨਾਂ ਦੇ ਵਿੱਚ ਸਾਰੇ ਸਮਾਨ ਪਾ ਕੇ ਲੈ ਕੇ ਆਉਂਦੇ ਆ ਤੇ ਇੱਥੋਂ ਵਧੀਆ ਵਧੀਆ ਸਮਾਨ ਮਿਲ ਜਾਂਦਾ, ਕਿਉਂਕਿ ਆਪਾਂ ਨੂੰ ਬਾਰ-ਬਾਰ ਦੁਕਾਨਾਂ ਤੇ ਜਾਣਾ ਨਹੀਂ ਪੈਂਦਾ। ਹਫ਼ਤੇ ਦੇ ਵਿੱਚ ਇੱਕ ਵਾਰੀ ਆਓ ਇੱਥੇ, ਸਾਰੀਆਂ ਆਪਣੀਆਂ ਚੀਜ਼ਾਂ ਲੈ ਜਾਓ, ਸਮਾਨ ਲੈ ਜਾਓ। ਵੱਖਰੀ ਵੱਖਰੀ ਜਗ੍ਹਾ ਤੇ ਜਾ ਕੇ ਤੁਹਾਨੂੰ ਉੱਦਾਂ ਘੁੰਮਣਾ ਨਹੀਂ ਪਊਗਾ। ਆ ਆ ਗਏ ਲੇਡੀਜ਼ ਦੇ ਪਰਸ। ਉਹ ਦੇਖੋ, ਉਹਨਾਂ ਨੇ ਸਾਰਾ ਅੰਦਰ ਰੱਖਿਆ ਹੋਇਆ, ਜਿੱਦਾਂ ਇਹ ਇੱਕ ਦੁਕਾਨ ਹੀ ਹੈ ਇਹਨਾਂ ਦੀ, ਚੱਲਦੀ ਫਿਰਦੀ ਦੁਕਾਨ। ਉਹਨਾਂ ਨੇ ਲੋਗੋ ਵੀ ਬਣਾਇਆ ਹੋਇਆ ਉੱਪਰ, ਉਹ ਦੇਖੋ ਪਰਸ ਦਾ, ਤੇ ਉਹ ਡੀਲ ਕਰਦੇ ਪਏ ਆ ਉਹਨਾਂ ਦੇ ਨਾਲ। ਕਰਤਾ ਉਹਨਾਂ ਨੇ ਪੈਕ। ਉਹ ਦੇਖੋ ਲੱਗੇ ਪੈਸੇ ਦੇਣ, ਪਸੰਦ ਆ ਗਿਆ ਉਹਨਾਂ ਨੂੰ। ਤੇ ਇਦਾਂ ਹੀ ਇੱਥੇ ਜਿਹਨੂੰ ਜਿਹਨੂੰ ਵਧੀਆ ਚੀਜ਼ ਲੱਗਦੀ ਆ ਲੈ ਲੈਂਦੇ। ਤੇ ਇਧਰੋਂ ਆਹ ਵਾਲਾ ਸਾਰਾ ਪੂਰਾ ਰਸਤਾ ਵੀ ਇਦਾਂ ਹੀ ਭਰਿਆ ਪਿਆ, ਇੱਧਰਲੀ ਸਾਈਡ ਤੇ ਵੀ, ਇੱਧਰੋਂ ਇੱਧਰ ਵੀ। ਹੁਣ ਆਪਾਂ ਤੁਹਾਨੂੰ ਪਹਿਲਾਂ ਇਸ ਸਾਈਡ ਲੈ ਕੇ ਜਾਵਾਂਗੇ। ਤੇ ਆਹ ਦੇਖੋ, ਇੱਥੇ ਲੱਗੀ ਹੋਈ ਆ ਟੂਟੀ, ਫਰੈਸ਼ ਪਾਣੀ ਆਉਂਦਾ ਇੱਥੋਂ ਠੰਡਾ ਬਹੁਤ, ਗਰਮੀਆਂ ਨੂੰ ਬਹੁਤ ਕੰਮ ਆਉਂਦਾ, ਕਿਉਂਕਿ ਪਿਆਸ ਬਹੁਤ ਲੱਗਦੀ ਗਰਮੀਆਂ ਨੂੰ। ਆਹ ਦੇਖੋ, ਇੱਥੋਂ ਚਲਾਉਣਾ ਆਪਾਂ ਤੇ ਆਹ ਦੇਖੋ ਪਾਣੀ ਆ ਗਿਆ। ਆਹ ਦੇਖੋ ਦੇਖੋ ਤੇ ਇਟਲੀ ਦੀ ਮਾਰਕੀਟ ਦਾ ਮੇਲਾ। ਤੇ ਆਹ ਦੇਖੋ ਆ ਗਿਆ ਇੱਥੇ ਆਪਣੇ ਮੇਕਅਪ ਦਾ ਸਮਾਨ, ਕੋਸਮੈਟਿਕ, ਆਹ ਸੇਲ ਟਾਈਪ ਕੱਪੜੇ। ਤੁਸੀਂ ਦੇਖ ਰਹੇ ਆ ਇਟਲੀ ਦੀ street market, ਬਣੇ ਰਹੋ ਵੀਡੀਓ ਦੇ ਨਾਲ। ਤੇ ਆ ਆ ਗਏ ਆਪਣੇ ਗੱਦੀਆਂ ਦੇ ਕੱਪੜੇ, ਸਰਾਣਿਆਂ ਦੇ ਗਲਾਫ ਤੇ ਉਹ ਆਪਣੇ ਕਾਰਪੈਟਸ ਲੱਗੇ ਹੋਏ ਉੱਪਰ, ਦੇਖੋ ਕਿੰਨੇ ਸੋਹਣੇ ਸੋਹਣੇ। ਤੇ ਕੰਬਲ ਵਗੈਰਾ ਇਹਨਾਂ ਕੋਲ, ਰਜਾਈਆਂ ਮਿਲ ਜਾਂਦੀਆਂ। ਆ ਸਾਰੀਆਂ ਇਹਨਾਂ ਕੋਲ ਰਜਾਈਆਂ ਲੱਗੀਆਂ, ਬੈੱਡ ਸ਼ੀਟਾਂ, ਜੈਕਟਾਂ ਫੇਰ ਆ ਗਈਆਂ ਦੁਬਾਰਾ। ਤੇ ਆ ਜਿਹੜੀ ਦੁਕਾਨ ਹੈ, ਇੱਥੋਂ ਸਾਰਾ ਆਪਣੇ ਕੁਕਿੰਗ ਦੀਆਂ ਜਿਹੜੀਆਂ ਉਹ ਹੁੰਦੀਆਂ ਆ, ਕੀ ਉਹਨੂੰ ਕਹਿੰਦੇ ਆ, ਨਾਈਫ, ਸਾਰੇ ਕੈਂਚੀਆਂ ਵਗੈਰਾ ਇਦਾਂ ਸਾਰੀਆਂ ਕਰ ਦਿੰਦੇ ਤਿੱਖੀਆਂ। ਚਾਓ।
ਆ ਇਹਨਾਂ ਕੋਲ ਪੱਥਰੀਆਂ ਵਗੈਰਾ ਸਾਰੀਆਂ ਇਦਾਂ ਹੀ ਮਿਲਦੀਆਂ, ਚਾਕੂ ਵਗੈਰਾ ਜੋ ਮਰਜ਼ੀ ਲੈ ਲਓ। ਦੇਖੋ ਕਿੰਨੇ ਸੋਹਣੇ ਸੋਹਣੇ ਪਏ। ਤੇ ਉਹ ਉਹਨੂੰ ਕਰਦੇ ਪਏ ਆ ਤਿੱਖ ਕਰਦ ਨੂੰ ਤਿੱਖੀ, ਉਹ ਹੁੰਦੀ ਆ ਮਸ਼ੀਨ। ਤੇ ਉਹ ਦੇਖੋ ਉਹਨੂੰ ਕੈਂਚੀ ਨੂੰ ਕਰਦੇ ਪਏ ਸੈੱਟ, ਉਹ ਪਰੇ ਉਹਨਾਂ ਨੇ ਮਸ਼ੀਨ ਰੱਖੀ ਹੋਈ ਆ। ਤੇ ਉਹ ਦੇਖੋ ਉਹਨਾਂ ਨੇ ਮਸ਼ੀਨ ਨੂੰ ਚਲਾ ਲਿਆ। ਇਹਦੇ ਤੇ ਮਸ਼ੀਨ ਤੇ ਇਦਾਂ ਬਿਲਕੁਲ ਇਹਨਾਂ ਪੂਰੀ ਧਾਰ ਬਣਾ ਦੇਣੀ ਇਦਾਂ। ਇੱਥੋਂ ਸਾਰੇ ਇਦਾਂ ਰੈਸਟੋਰੈਂਟ ਵਾਲੇ, ਪੂਰੇ ਘਰਾਂ ਵਾਲੇ ਜਿਹੜੇ ਵੀ, ਕਿਉਂਕਿ ਮੀਟ ਮੂਟ ਦੇ ਇਟਾਲੀਅਨ ਸ਼ੌਕੀਨ ਹੁੰਦੇ ਆ, ਇਦਾਂ ਇਹਨਾਂ ਨੂੰ ਕਰਦਾਂ ਤੇਜ਼ ਚਾਹੀਦੀਆਂ ਹੁੰਦੀਆਂ, ਇਹ ਤਿੱਖੀਆਂ ਕਰਵਾਉਂਦੇ ਇੱਥੋਂ ਇਦਾਂ ਮਸ਼ੀਨ ਤੇ। ਕੈਂਚੀ ਵਗੈਰਾ ਜੋ ਵੀ ਇਦਾਂ ਕੁਕਿੰਗ ਲਈ ਯੂਸ ਹੁੰਦੀ ਆ, ਨਾਲੇ ਪੂਰੀਆਂ ਕਰਦਾਂ ਘਰ ਦੀਆਂ। ਉਹ ਦੇਖੋ ਕਰ ਰਿਹਾ ਠੀਕ। ਤੇ ਆਹ ਇੱਧਰ ਸਾਰੇ ਲੈਦਰ ਪਰਸ, ਉਹ ਲਿਖਿਆ ਉਹਨਾਂ ਨੇ made in France, original leather ਸਾਰਾ ਇਹਨਾਂ ਕੋਲ। ਅੱਗੇ ਦੇਖੋ ਬਰਤਨ ਆ ਗਏ ਘਰਾਂ ਦੇ ਵਿੱਚ ਯੂਸ ਹੋਣ ਵਾਲੇ ਸਾਰੇ। ਤੇ ਇੱਥੋਂ ਥੋੜਾ ਡਿਸਕਾਊਂਟ ਤੇ ਵੀ ਸਮਾਨ ਮਿਲ ਜਾਂਦਾ ਥੋੜਾ ਸ਼ੋਰੂਮ ਨਾਲੋਂ। ਇਹ ਬੱਚਿਆਂ ਦੇ ਦੇਖੋ ਟੋਪੀਆਂ ਵਗੈਰਾ, ਇਹਨਾਂ ਨੂੰ ਕੀ ਕਹਿੰਦੇ ਆ ਉਹ ਸ਼ੋਲ ਸਕਾਰਫ। ਤੇ ਆ ਹੁਣ ਦੇਖੋ ਆ ਰਿਹਾ ਕ੍ਰਿਸਮਸ, ਤੇ ਇਹਨਾਂ ਨੇ ਕਲਰ ਵੀ ਕ੍ਰਿਸਮਸ ਵਾਲੇ ਕਰ ਦਿੱਤੇ ਸਾਰੇ, ਸਾਰਿਆਂ ਨੇ ਰੈੱਡ ਵਾਈਟ ਇਦਾਂ। ਆ ਦੇਖੋ ਸਾਰੀਆਂ ਇਦਾਂ ਟੇਬਲਾਂ ਦੇ ਕੱਪੜੇ, ਰੁਮਾਲ ਵਗੈਰਾ ਜੋ ਵੀ ਕਿਚਨ ਵਿੱਚ ਯੂਸ ਹੁੰਦੇ, ਸਾਰੇ ਇਹਨਾਂ ਨੇ ਕਲਰ ਇਹ ਪੂਰੇ ਹੀ ਇਹ ਬਣਾਤੇ। ਇਹਨਾਂ ਨੇ ਹੁਣ ਇਹ ਇਸੇ ਤਰ੍ਹਾਂ ਦੇ ਕਲਰ ਕੱਪੜਿਆਂ ਦੇ ਸਾਰੇ ਇਦਾਂ ਦੇ ਕਰ ਦੇਣੇ ਹੁਣ। ਇਹ ਪੂਰਾ ਮਹੀਨਾ ਇਹੀ ਚੱਲਣੇ ਇਦਾਂ ਹੀ।
ਆਹ ਦੇਖੋ, ਇਦਾਂ ਦਾ ਜਿਊਲਰੀ ਦਾ ਸਮਾਨ, ਜੇ ਕੋਈ ਕੰਮ ਕਰਦਾ ਇੱਦਾਂ ਟੇਲਰਿੰਗ ਦਾ, ਇੱਥੋਂ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਇੱਦਾਂ। ਆਹ ਦੇਖੋ, ਸਾਰੇ ਆਹ ਲਾਉਣ ਵਾਸਤੇ ਕੱਪੜਿਆਂ ਤੇ। ਇਹ ਜਿਊਲਰੀ ਆ ਗਈ ਸਾਰੀ। ਆ ਵੀ ਸਾਰੀ। ਆਹ ਦੇਖੋ, ਜੀਨਾਂ ਦੇ ਲਾਉਣ ਲਈ ਟੱਚ ਵਗੈਰਾ। ਤੇ ਆ ਗਈਆਂ ਆਪਣੇ ਬੈਲਟਾਂ ਲੱਗੀਆਂ ਹੋਈਆਂ। ਤੇ ਲੋ ਵੀ ਜਿੰਨੇ ਵੀ ਨਵੇਂ ਬੰਦੇ ਇਟਲੀ ਵਿੱਚ ਆ ਰਹੇ ਆ, ਸਾਰੇ ਜਣੇ ਇੱਥੋਂ ਸ਼ਾਪਿੰਗ ਕਰਿਆ ਕਰੋ, ਥੋੜਾ ਜਿਹਾ ਤੁਹਾਨੂੰ ਡਿਸਕਾਊਂਟ ਡਿਸਕਾਊਂਟ ਮਿਲ ਜੂਗਾ, ਬੱਚਤ ਹੋਊਗੀ ਤੁਹਾਡੀ। ਇੱਥੇ ਕੰਮ ਵਾਸਤੇ ਇੱਥੇ ਵਧੀਆ ਕੱਪੜੇ ਮਿਲ ਜਾਂਦੇ, ਤੁਸੀਂ ਆਪਣੇ ਸਾਈਜ਼ ਦੇ ਦੇਖ ਕੇ ਜਿਹੜੇ ਤੁਹਾਨੂੰ ਪਸੰਦ ਆਉਂਦੇ ਤੁਸੀਂ ਲੈ ਸਕਦੇ ਇੱਥੋਂ। ਤੁਹਾਡੇ ਪੈਸਿਆਂ ਦੀ ਥੋੜੀ ਬੱਚਤ ਹੋ ਜੂਗੀ, ਨਾਲੇ ਇੱਕ ਜਗ੍ਹਾ ਤੇ ਮਿਲ ਜਾਂਦਾ ਸਾਰਾ ਸਮਾਨ। ਕਿਉਂਕਿ ਜਿਹੜੇ ਬੰਦੇ ਇਟਲੀ ਤੋਂ ਨਵੇਂ ਆਉਂਦੇ ਆ, ਉਹਨਾਂ ਕੋਲ ਆਪਣੀ ਕੋਈ ਕਨਵੈਂਸ ਨਹੀਂ ਹੁੰਦੀ, ਲਾਇਸੈਂਸ ਨਹੀਂ ਹੁੰਦਾ, ਦੂਰ ਜਾ ਨਹੀਂ ਸਕਦੇ। ਇਸ ਕਰਕੇ ਆਪਣੇ ਆਪਣੇ ਪਿੰਡ ਦੇ ਵਿੱਚ ਇੱਦਾਂ ਜਿਹੜੀ street market ਹੁੰਦੀ ਆ, ਤੁਸੀਂ ਉੱਥੇ ਜਾਇਆ ਕਰੋ, ਉੱਥੋਂ ਜਾ ਕੇ ਇੱਦਾਂ ਸਮਾਨ ਲਿਆ ਕਰੋ। ਦੋ ਤਿੰਨ ਘੰਟੇ ਦੇ ਵਿੱਚ ਤੁਸੀਂ ਸਾਰੀ ਸ਼ਾਪਿੰਗ ਕਰ ਸਕਦੇ ਪੂਰੇ ਘਰ ਦੀ। ਆਪਣੀ ਕਿੱਟ ਵਗੈਰਾ ਨਾਲ ਲੈ ਜਾਓ, ਉੱਥੇ ਵਿੱਚ ਪਾਈ ਜਾਓ ਜਿਹੜੀ ਜਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਆ। ਗਰਮੀਆਂ ਨੂੰ ਗਰਮੀਆਂ ਵਾਲਾ ਸਮਾਨ ਲੈ ਲਿਆ ਕਰੋ ਤੇ ਸਰਦੀਆਂ ਨੂੰ ਸਰਦੀਆਂ ਵਾਲਾ। ਤੁਹਾਨੂੰ ਤਾਂ ਸਾਰੀਆਂ ਚੀਜ਼ਾਂ ਮਿਲਣੀਆਂ, ਚਾਰਜਰ, ਇਹ ਉਹ ਉੱਦਾਂ ਪੂਰਾ। ਆਹ ਦੇਖੋ, ਸਾਰੇ ਕਰ ਰਹੇ ਸ਼ਾਪਿੰਗ। ਆਹ ਬੈੱਡ ਸ਼ੀਟਾਂ, ਗੱਦੀਆਂ, ਸਰਾਣੇ ਸੋਫੇ ਦੀਆਂ। ਤੇ ਅੱਗੇ ਆ ਗਿਆ ਸੈਕਿੰਡ ਹੈਂਡ ਯੂਜ਼ਡ ਕੱਪੜੇ ਸਾਰੇ ਆਹ ਵਾਲੇ। ਆਹ ਦੇਖੋ, ਗੋਰੀਆਂ ਵੀ ਛਾਂਟੀ ਮਾਰਦੀਆਂ ਪਈਆਂ। ਉਹ ਦੇਖੋ, ਉਹਨੂੰ ਪਸੰਦ ਨਹੀਂ ਆ ਰਿਹਾ ਹਲੇ ਕੋਈ। ਉਹ ਦੇਖੋ, ਸਾਰੇ ਦੂਰ ਦੂਰ ਤੱਕ ਸਟਾਲ ਲੱਗੇ ਹੋਏ, ਉਹ ਪਰੇ ਤੱਕ ਵੀ ਕਾਫੀ ਉਹ ਦੂਰ ਤੱਕ ਆ। ਤੇ ਅੱਗੇ ਕ੍ਰਿਸਮਸ ਵਾਲਾ ਸਟਾਲ, ਫਲਾਵਰ ਗੁਲਦਸਤੇ। ਉਹ ਦੇਖੋ, ਤੇ ਆਹ ਆ ਗਏ ਆਪਣੇ ਖੁੱਲੇ ਕੱਪੜੇ, ਜਿਹੜਾ ਵੀ ਕਿਸੇ ਨੂੰ ਚੀਜ਼ ਚਾਹੀਦੀ, ਪਰ ਇਹ ਵੀ ਹੁਣ ਮਿਲਣ ਲੱਗ ਗਿਆ, ਪਹਿਲਾਂ ਪਹਿਲਾਂ ਨਹੀਂ ਮਿਲਦੇ ਹੁੰਦੇ ਸੀ, ਹੁਣ ਇੱਥੋਂ ਮਿਲ ਜਾਂਦੇ ਆ। ਆਹ ਦੇਖੋ ਕੱਪੜੇ, ਇੱਥੋਂ ਆ ਤੁਹਾਨੂੰ ਲੱਭ ਜਾਂਦਾ ਇੱਦਾਂ ਇਲੈਕਟ੍ਰਿਕ ਇਲੈਕਟ੍ਰੋਨਿਕ ਸਮਾਨ, ਟੋਰਚਾਂ ਵਗੈਰਾ, ਬੈਟਰੀਜ਼, ਕਲੋਕ, ਟੇਬਲ ਲੈਂਪ, ਇਹ ਟੋਪੀਆਂ ਉੱਧਰ ਲੱਗੀਆਂ ਹੋਈਆਂ ਸਾਰੀਆਂ। ਤੇ ਆਪਾਂ ਇੱਥੋਂ ਲੈਣਾ ਸੀਗਾ ਹੁਣ ਇੱਕ ਸਟੈਂਡ ਜਿੱਦਾਂ, ਉਹ ਆਪਣਾ ਟੁੱਟ ਗਿਆ ਸੀ ਜਿਹੜਾ ਘਰ ਵਾਲਾ ਸੀਗਾ। ਬੜਾ ਕਰ ਸਕਤੇ ਇਹ ਜ਼ਿਆਦਾ ਹੀ ਬੜਾ ਹੈ। ਹਾਂ ਦਿਖਾਓ ਇੱਕ ਮਿੰਟ, ਦਿਖਾਣਾ। ਤੇ ਆਹ ਦੇਖੋ ਆਹ ਆ ਗਈ ਉੱਨ। ਤੇ ਆਹ ਦੇਖੋ ਜਿੱਦਾਂ ਜਿੱਦਾਂ ਟਾਈਮ ਹੋਈ ਜਾਂਦਾ ਰਸ਼ ਵਧੀ ਜਾਂਦਾ, ਲੋਕ ਵਧੀ ਜਾਂਦੇ ਸ਼ਾਪਿੰਗ ਕਰਨ ਲਈ,
Cerco insomma.
ਲੋਕ ਸ਼ਾਪਿੰਗ ਕਰਨ ਵਾਸਤੇ ਆ ਰਹੇ ਅੰਦਰ ਨੂੰ। ਤੇ ਆਹ ਦੇਖੋ ਲੱਗ ਚੁੱਕੀ ਹੌਲੀ ਹੌਲੀ ਭੀੜ ਸਾਰੇ। ਓਕੇ, ਵੀ ਇੱਥੋਂ ਆਪਾਂ ਥੋੜ੍ਹੀ ਜਿਹੀ ਕੀਤੀ ਸ਼ਾਪਿੰਗ ਤੇ ਆਹ ਆਪਾਂ ਲਈਆਂ ਦੋ ਸ਼ਰਟਾਂ
ਮੇਰੀ ਨਾ ਪਾਈ ਵਿੱਚ ਕੇ ਵੀਡੀਓ।
ਤੇ ਸਾਨੂੰ ਆ ਗਈਆਂ ਸੀਗੀਆਂ ਆਪਣੀਆਂ ਦੋ ਸ਼ਰਟਾਂ ਪਸੰਦ, ਇਹ ਵਾਲੀ ਆਪਾਂ ਲੈ ਲਈਆਂ। ਫਿਰ ਆਪਾਂ ਇੱਕ ਹੁਣ ਹੋਰ ਲੈ ਰਹੇ ਹਾਂ, ਉਹ ਲੱਭ ਰਹੇ ਆ।
ਹਾਂ, va bene rosso no?
M size ਬੜਾ ਔਖਾ ਮਿਲਦਾ ਪਿਆ।
ਹੈਂ? Va bene fra।
Va bene, vediamo।
ਦੇਖਾਂਗੇ ਜ਼ਿਆਦਾ ਤਾਂ ਨਹੀਂ ਰੰਗ ਲਾਰ ਦੀ।
ਆਹ ਦੇਖੋ ਤੁਸੀਂ
ਮੀਡੀਅਮ ਹੀ ਨਾ।
ਐਮ ਐਮ ਹਾਂਜੀ ਐਮ ਸਾਈਜ਼, ਆਹ ਦੇਖੋ ਲਿਖਿਆ ਐਮ।
ਤ੍ਰੇ।
ਚਲੋ, ਇਹ ਆ ਸਾਡੀ ਹੋ ਗਈ ਸ਼ਾਪਿੰਗ ਸ਼ਰਟਾਂ ਦੀ, ਗਰਮ ਕਮੀਜ਼ਾਂ। ਚਲੋ ਜੀ, ਆ ਜਾਓ ਹੁਣ। ਤੇ ਹੁਣ ਆਪਣੀ ਹੈਗੀ ਸੀ ਆਹ ਵਾਲੀ ਸਟਰੀਟ ਘੁੰਮਣ ਵਾਸਤੇ, ਤੇ ਆਪਾਂ ਕਰ ਲਈ ਸੀ ਥੋੜੀ ਸ਼ਾਪਿੰਗ, ਤੇ ਹੁਣ ਆਪਾਂ ਜਾਂਦੇ ਆ ਇਸ ਸਾਈਡ ਤੋਂ। ਤੇ ਆ ਆਪਣੇ ਆ ਗਿਆ ਇੱਥੇ ਏਟੀਐਮ, ਇੱਥੋਂ ਆਪਾਂ ਪੈਸੇ ਕਢਾ ਕੇ ਕਹਿੰਦੇ ਕਰੋ ਸ਼ਾਪਿੰਗ। ਤੇ ਆਹ ਦੇਖੋ, ਹੁਣ ਆਪਣੇ ਆ ਜਾਣੀ ਠੰਡ ਤੇ ਪੱਤੇ ਦੇਖੋ ਕਿੱਦਾਂ ਖਿਲਰੇ ਪਏ ਆ। ਹੁਣ ਆਪਾਂ ਜਾ ਰਹੇ ਹਾਂ, ਜਿਹੜੀ ਲਾਸਟ ਤੇ ਦੁਕਾਨਾਂ ਲੱਗੀਆਂ ਉਹ ਹੈਗੀਆਂ ਆਪਣੇ ਜਿੱਦਾਂ ਉਹ ਬੂਟੇ ਨਹੀਂ ਹੁੰਦੇ ਤਾਂ ਫੁੱਲਾਂ ਵਾਲੇ, ਉਹਨਾਂ ਦੀਆਂ ਦੁਕਾਨਾਂ ਆ, ਉਹ ਵੀ ਆਪਾਂ ਦੇਖ ਕੇ ਆਉਂਦੇ ਆ। ਜਿੱਦਾਂ ਗਮਲਿਆਂ ਵਿੱਚ ਫਲਾਵਰ ਵਗੈਰਾ ਲਾਉਣ ਵਾਸਤੇ ਜਿੱਦਾਂ ਉਹ ਮਿਲ ਜਾਂਦੇ ਇੱਥੋਂ ਬੂਟੇ, ਉਹ ਲਾਓ ਲੈ ਕੇ ਤਾਂ ਆਪਾਂ ਘਰੇ ਉਹਨਾਂ ਨੂੰ ਲਗਾ ਲਗਾ ਸਕਦੇ ਆ। ਇਹ ਆ ਗਈ ਪਰਫਿਊਮ ਵਾਲੀ ਦੁਕਾਨ, ਪਰਦਿਆਂ ਦੀਆਂ ਦੁਕਾਨਾਂ, ਪੂਰੇ ਪਰਦੇ ਲੱਗੇ ਆ ਤਾਕੀਆਂ ਦਰਵਾਜ਼ਿਆਂ ਵਾਸਤੇ।
No, no, dicevo questo colore sì, perché mi fidetta mi sono
ਤੇ ਉਹ ਦੇਖੋ, ਜਿੱਦਾਂ ਆਪਾਂ ਤੁਹਾਨੂੰ ਦੱਸਿਆ ਸੀਗਾ, ਇੱਧਰ ਆ ਗਏ ਆਪਣੇ ਪਲਾਂਟਸ, ਫਲਾਵਰ ਪਲਾਂਟ। ਉਹ ਫਲਾਵਰ ਪਲਾਂਟ ਦੀ ਲੱਗੀ ਆ ਪਨੀਰੀ, ਜਿੱਦਾਂ ਆਪਣੇ ਘਰਾਂ ਵਿੱਚ ਲਿਆ ਕੇ ਕਿਆਰੀਆਂ ਵਿੱਚ ਲਾਉਣੇ ਕਿਸੇ ਨੇ ਵੀ। ਤੇ ਆ ਆਪਣੇ ਇੱਧਰ ਆ ਗਈਆਂ ਸਬਜ਼ੀਆਂ ਤੇ ਸਲਾਦ। ਆਹ ਦੇਖੋ, ਫੁੱਲ ਗੋਭੀ, ਗੋਭੀ, ਪਿਆਜ਼, ਆਹ ਸਾਰੇ ਸੈਲਡ ਆ, ਗ੍ਰੀਨ ਸੈਲਡ। ਆਹ ਦੇਖੋ, ਉਹ ਲੱਗੀਆਂ ਆਪਣੇ ਕੀ ਇਹਨੂੰ ਕਹਿੰਦੇ ਸੀਗੇ, ਚੁਕੰਦਰ। ਇਹ ਹੈਗੀ ਸਬਜ਼ੀਆਂ ਦੀ ਪਨੀਰੀ, ਇੱਧਰ ਆਪਣੇ ਫੁੱਲਾਂ ਦੀ ਪਨੀਰੀ।
ਦੇਖੋ ਕਿੰਨੇ ਸੋਹਣੇ ਸੋਹਣੇ ਫੁੱਲ ਲੱਗੇ ਆ। ਆਹ ਦੇਖੋ ਆਪਣੇ ਐਲੋਵੇਰਾ, ਆਲੂ, ਪਿਆਜ਼, ਦੇਖੋ ਮਨੀ ਪਲਾਂਟ ਤੇ ਪਲਾਂਟ ਟੰਗੇ ਹੋਏ।
A noi gli fanno lo sconto perché paga che cosa lui sa che.
ਆਹ ਦੇਖੋ ਕਿੰਨੇ ਸੋਹਣੇ।
Io glielo pago io, ma insomma. Quello è un, de- è un dettaglio che
ਤੇ ਉਹ ਐਂਡ ਤੱਕ ਆਪਣੇ ਸਾਰੀਆਂ ਇਹੀ ਲੱਗੀਆਂ। ਤੇ ਹੁਣ ਆਪਣਾ ਇਹ ਜਿਹੜਾ ਵਲੌਗ ਆ ਇੱਥੇ ਹੁੰਦਾ ਸਮਾਪਤ, ਤੇ ਤੁਸੀਂ ਚੈਨਲ ਨੂੰ ਲਾਜ਼ਮੀ ਕਰ ਲਓ ਸਬਸਕ੍ਰਾਈਬ, ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਵੀਡੀਓ ਦੇਖਣ ਲਈ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ, ਤੇ ਆਪਣਾ ਆਪਣਾ ਰੱਖੋ ਧਿਆਨ। Bye bye.